ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ ਆਪਾਂ ਸਾਊਥ ਇੰਡੀਅਨ ਸਨੈਕਸ ਦੇ ਨਾਲ, ਜਿਹਨੂੰ ਆਪਾਂ Murukku ਕਹਿੰਦੇ ਆ, ਚਕਲੀਆਂ ਵੀ ਕਹਿੰਦੇ ਆ ਕਈ ਲੋਕ। ਤੇ ਇੱਥੇ ਮੈਂ ਬੇਸਣ ਦਾ ਇੱਕ ਕੱਪ ਭਰ ਕੇ ਬੇਸਣ ਦਾ ਲਿੱਤਾ ਸੀਗਾ ਤੇ ਉਹਦੇ ਵਿੱਚੋਂ ਮੈਂ ਚੌਥਾਈ ਹਿੱਸਾ ਕੱਪ ਦਾ ਅਲੱਗ ਕੱਢ ਲਿੱਤਾ ਤੇ ਪੌਣਾ ਕੁ ਕੱਪ ਮੈਂ ਵਿੱਚ ਮਤਲਬ ਪਾ ਦਿੱਤਾ ਸੀਗਾ, ਛਾਣ ਲਿੱਤਾ ਸੀਗਾ ਬੇਸਣ। ਤੇ ਇਹ ਲਿੱਤਾ ਹੈ ਜੀ ਮੈਂ ਇੱਕ ਕੱਪ ਚੌਲਾਂ ਦਾ ਆਟਾ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਛਾਣ ਲਵਾਂਗੇ। ਇੱਕ ਕੱਪ ਯਾਦ ਰੱਖਣਾ ਜੀ, ਇੱਕ ਕੱਪ ਬੇਸਣ ਤੇ ਇੱਕ ਕੱਪ ਚੌਲਾਂ ਦਾ ਆਟਾ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਪਾ ਦਿੱਤੀ ਹੈ ਜੀ ਇਹ ਜਵੈਣ ਤੇ ਚਿੱਟੇ ਤਿਲ ਤੇ ਥੋੜ੍ਹਾ ਜਿਹਾ ਲੂਣ, ਥੋੜ੍ਹਾ ਜਿਹਾ ਲੂਣ, ਜ਼ਿਆਦਾ ਲੂਣ ਨਹੀਂ, ਥੋੜ੍ਹਾ ਜਿਹਾ ਬਸ, ਜਿੱਦਾਂ ਆਪਾਂ ਮੱਠੀਆਂ ਵਗੈਰਾ 'ਚ ਪਾਉਂਦੇ ਆ ਟੇਸਟ ਦੇ ਲਈ। ਤੇ ਜਿਹੜਾ ਮੈਂ ਇਹ ਇੱਕ ਚੌਥਾਈ ਹਿੱਸਾ ਜਿਹੜਾ ਇਹਦਾ ਕੱਪ ਦਾ ਬੇਸਣ ਦਾ ਕੱਢਿਆ ਸੀਗਾ, ਉਹਨੂੰ ਆਪਾਂ ਕਰ ਲਾਂਗੇ ਥੋੜ੍ਹੀ ਦੇਰ ਬਿਨਾਂ ਘਿਓ ਵਗੈਰਾ ਤੋਂ ਥੋੜ੍ਹੀ ਦੇਰ ਭੁੰਨ ਲਵਾਂਗੇ। ਭੁੰਨਣਾ ਇੰਨਾ ਜ਼ਿਆਦਾ ਨਹੀਂ ਹੈ ਕਿ ਇਹਦਾ ਰੰਗ ਬਦਲ ਜਾਵੇ, ਹਲਕਾ ਜਿਹਾ ਭੁੰਨਾਂਗੇ ਆਪਾਂ। ਤੇ ਭੁੰਨਣ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਠੰਡਾ ਕਰਕੇ ਇਹਨੂੰ ਕੱਢ ਲਿੱਤਾ ਸੀਗਾ। ਤੇ ਕੱਢ ਕੇ ਜਿਹੜਾ ਆਪਾਂ ਬੇਸਣ ਔਰ ਚੌਲਾਂ ਦਾ ਆਟਾ ਛਾਣ ਕੇ ਰੱਖਿਆ ਸੀਗਾ, ਉਹਦੇ ਵਿੱਚ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ ਨਾਲ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਤੁਸੀਂ ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾ ਸਕਦੇ ਹੋ ਜੇ ਪਾਉਣੀ ਹੋਵੇ, ਪਰ ਮੈਂ ਬੱਚੇ ਖਾਂਦੇ ਆ ਘਰ ਵਿੱਚ, ਇਸ ਕਰਕੇ ਕਾਲੀ ਮਿਰਚ ਨਹੀਂ ਪਾਈ ਤੀ। ਤੇਲ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਜਿੱਦਾਂ ਮਿਉਣ ਆਪਾਂ ਪੂਰੀਆਂ ਵਗੈਰਾ 'ਚ ਪਾਉਂਦੇ ਆ, ਉੱਦਾਂ ਪਾਉਣਾ ਇਹਦੇ ਵਿੱਚ। ਤੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਫਿਰ ਆਪਾਂ ਨੇ ਹੱਥਾਂ ਦੇ ਨਾਲ, ਐਨ ਬਿਲਕੁਲ ਜਿੱਦਾਂ ਮਿਉਣ ਆਪਾਂ ਮਿਕਸ ਕਰਦੇ ਹੁੰਦੇ ਪੂਰੀਆਂ ਵਗੈਰਾ ਦੇ ਲਈ, ਉੱਦਾਂ ਆਪਾਂ ਮਿਕਸ ਕਰ ਲਾਂਗੇ ਇਹਨੂੰ। ਉਹ ਤੋਂ ਬਾਅਦ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਪਾ ਕੇ ਨਾ ਇਹਨੂੰ ਆਪਾਂ ਆਟੇ ਦੀ ਤਰ੍ਹਾਂ ਮਤਲਬ ਸੌਫਟ ਜਿਹਾ, ਬਹੁਤ ਸੌਫਟ ਜਿਹਾ ਜਿਹੜਾ ਡੋ ਬਣਾ ਕੇ ਤਿਆਰ ਕਰਨਾ ਹੈ। ਮਤਲਬ ਆਟਾ ਇਹਦਾ ਗੁੰਨ ਲੈਣਾ ਆਪਾਂ ਨੇ ਚੰਗੀ ਤਰ੍ਹਾਂ ਨੇ, ਬਿਲਕੁਲ ਸੌਫਟ ਹੋਵੇ, ਹਾਰਡ ਨਾ ਹੋਵੇ। ਤੇ ਫਿਰ ਮੈਂ ਇੱਕ ਟਰੇ ਲੈ ਲਈ ਸੀ, ਉਹਨੂੰ ਕਰ ਲਿੱਤਾ ਸੀ ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਨਾਲ ਗਰੀਸ। ਤੇ ਮੇਰੇ ਕੋਲ ਇੱਥੇ ਇਹ ਇਹਦਾ ਮਤਲਬ ਬਣਾਉਣ ਵਾਲੀ ਮਸ਼ੀਨ ਹੈ, ਇਹਨੂੰ ਵੀ ਮੈਂ ਚੰਗੀ ਤਰ੍ਹਾਂ ਤੇਲ ਲਗਾ ਲਿੱਤਾ ਸੀਗਾ ਵਿੱਚ ਤੋਂ। ਤੇ ਇੱਕ ਮੈਂ ਮਸ਼ੀਨ ਨਾਲ ਫੋਟੋ ਲਗਾ ਰਹੀ ਹਾਂ, ਇਹ ਮਸ਼ੀਨ ਠੀਕ ਹੈ ਜਿਹੜੀ ਮੈਂ ਫੋਟੋ ਲਗਾਈ ਹੈ। ਜਿਹੜੀ ਮੈਂ ਮਸ਼ੀਨ ਨਾਲ ਬਣਾ ਰਹੀ, ਇਹਦੇ ਵਿੱਚ ਜ਼ੋਰ ਬਹੁਤ ਲੱਗਦਾ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਣਾ ਕੇ। ਪਹਿਲਾਂ ਮੈਂ ਇਹ ਮਤਲਬ ਸਿੰਪਲ Murukku ਜਿਹੜਾ ਮਤਲਬ ਚਕਲੀ ਨਹੀਂ ਬਣਾਈ ਸੀ, ਪਹਿਲਾਂ ਮੈਂ ਤੁਹਾਨੂੰ ਇੱਦਾਂ ਹੀ ਬਣਾ ਕੇ ਦਿਖਾਉਂਦੀ ਹਾਂ। ਵਿੱਚ ਮੈਂ ਉਹ ਬੈਟਰ ਆਪਣਾ ਫਿਲ ਕਰ ਲਿੱਤਾ ਸੀਗਾ ਇਹਦੇ ਮਸ਼ੀਨ ਦੇ। ਤੇ ਆਪਾਂ ਉਹਨੂੰ ਕੜਾਹੀ ਵਿੱਚ ਇੱਦਾਂ ਹੌਲੀ ਹੌਲੀ ਛੱਡ ਦੇਵਾਂਗੇ ਤੇ ਫਿਰ ਆਪਣੇ ਹੱਥ ਦੇ ਨਾਲ ਉਹਨੂੰ ਤੋੜਨਾ ਪਊਗਾ, ਹੱਥ ਦੇ ਨਾਲ ਜਾਂ ਤੁਸੀਂ ਚਾਕੂ ਦੇ ਨਾਲ, ਚਮਚ ਨਾਲ, ਜਿਹਦੇ ਮਰਜ਼ੀ ਨਾਲ ਤੋੜ ਸਕਦੇ ਹੋ। ਬਸ ਆਪਾਂ ਇਹਨਾਂ ਨੂੰ ਫਿਰ ਮਤਲਬ ਹਾਈ ਤੋਂ ਲੋ ਫਲੇਮ 'ਤੇ ਆਪਾਂ ਇਹਨਾਂ ਨੂੰ ਜਿਹੜਾ ਪਕਾਵਾਂਗੇ। ਲੋ ਤੋਂ ਹਾਈ ਫਲੇਮ ਪਰ, ਜ਼ਿਆਦਾ ਹਾਈ ਵੀ ਨਹੀਂ ਕਰਨੀ ਤਾਂ ਸੜ ਜਾਣਗੇ ਨਹੀਂ ਤਾਂ। ਹੌਲੀ ਹੌਲੀ ਆਪਾਂ ਹਿਲਾਉਂਦੇ ਰਹਾਂਗੇ ਇਹਨੂੰ, ਮਤਲਬ ਇੱਦਾਂ ਕਲਰ ਜਿਹਾ ਚੇਂਜ ਹੋ ਗਿਆ ਤਾਂ ਆਪਣੇ ਜਿਹੜੇ Murukku ਹੈ ਬਣ ਕੇ ਤਿਆਰ ਹੈ। ਬਹੁਤ ਟੇਸਟੀ ਲੱਗਦੇ ਨੇ। ਤੇ ਮੈਂ ਇੱਕ ਪੂਰ ਇਹਨਾਂ ਦਾ ਹੋਰ ਪਾ ਕੇ ਦਿਖਾਉਂਦੀ ਹਾਂ ਤੁਹਾਨੂੰ।
ਬਹੁਤ ਸੋਹਣੇ ਬਣ ਗਏ। ਚਾਹ ਵਗੈਰਾ ਦੇ ਨਾਲ ਤੁਸੀਂ, ਕੌਫੀ ਦੇ ਨਾਲ ਸ਼ਾਮ ਨੂੰ ਸਨੈਕਸ ਦੇ ਤੌਰ ਤੇ ਇਹਨਾਂ ਨੂੰ ਖਾ ਸਕਦੇ। ਬੱਚਿਆਂ ਨੂੰ ਟਿਫਨ 'ਚ ਜਿੱਦਾਂ ਆਪਾਂ ਸਨੈਕਸ ਵਗੈਰਾ ਦਿੰਦੇ ਆ, ਉਹ ਵੀ ਦੇ ਸਕਦੇ ਆ। ਹੁਣ ਮੈਂ ਇੱਥੇ ਇੱਕ ਮਤਲਬ ਜਿਹੜਾ ਚਕਲੀ ਦੇ ਉਹਦਾ ਬਣਾਉਂਗੀ, ਚਕਲੀ ਦੀ ਤਰ੍ਹਾਂ। ਇਹ ਦੇਖੋ ਤੁਸੀਂ, ਮੈਂ ਆਟੇ ਦਾ ਇੱਕ ਇਸ ਤਰ੍ਹਾਂ ਦਾ ਡੋ ਜਿਹਾ ਬਣਾ ਲਿੱਤਾ ਸੀਗਾ ਤੇ ਇਹਨੂੰ ਆਪਾਂ ਇਹਦੇ ਵਿੱਚ ਫਿਲ ਕਰ ਦੇਵਾਂਗੇ। ਬਹੁਤਾ ਉੱਪਰ ਤੱਕ ਨਹੀਂ ਭਰਨਾ। ਇਹਦੇ ਨਾਲ, ਮਸ਼ੀਨ ਨਾਲ, ਮੈਂ ਤੁਹਾਨੂੰ ਦੁਬਾਰਾ ਫੇਰ ਦੱਸਦੀ, ਇਹਦੇ ਨਾਲ ਜ਼ੋਰ ਬਹੁਤ ਲੱਗਦਾ ਹੈ ਮਤਲਬ ਬਣਾਉਣ 'ਚ। ਜਿਹੜੀ ਦੂਸਰੀ ਮਸ਼ੀਨ ਦੀ ਮੈਂ ਤੁਹਾਨੂੰ ਫੋਟੋ ਐਡ ਨਾਲ ਮੈਂਸ਼ਨ ਕੀਤੀ ਹੈ, ਤੁਸੀਂ ਉਹ ਮਸ਼ੀਨ ਦੇ ਨਾਲ ਤੁਸੀਂ ਬਣਾ ਸਕਦੇ ਹੋ। ਉਹਦੇ ਨਾਲ ਜ਼ਿਆਦਾ ਮਤਲਬ ਉਹਦੇ 'ਚ ਜ਼ੋਰ ਨਹੀਂ ਲੱਗਦਾ। ਤੇ ਐਦਾਂ ਮੈਂ ਇਹਨੂੰ ਥੱਲੇ ਗਰੀਸ ਕਰਕੇ, ਤੇਲ ਲਗਾ ਕੇ ਟਰੇ ਰੱਖ ਲਿੱਤੀ ਸੀਗੀ ਤੇ ਉਹਦੇ ਉੱਪਰ ਮੈਂ ਇੱਦਾਂ ਇਹਨੂੰ ਘੁਮਾ ਘੁਮਾ ਕੇ ਆਪਾਂ ਸਾਈਡਾਂ ਨੂੰ ਗੋਲ ਗੋਲ ਜਿਹੇ ਚੱਕਰੀ ਜਿਹੇ ਬਣਾ ਲਵਾਂਗੇ ਤੇ ਫਿਰ ਹੱਥ ਦੇ ਨਾਲ ਤੋੜ ਦੇਵਾਂਗੇ, ਨਾਲ ਇਹਦੇ ਇਹਨੂੰ ਜੋੜ ਦੇਵਾਂਗੇ ਜਿੱਥੋਂ ਆਪਾਂ ਤੋੜਿਆ। ਐਦਾਂ ਹੀ ਮੈਂ ਅੱਗੇ ਇੱਕ ਫਿਰ ਹੋਰ ਬਣਾ ਲੈਂਦੀ ਹਾਂ। ਇਹ ਦੇਖੋ ਤੁਸੀਂ, ਬਹੁਤ ਸੋਹਣੇ ਮਤਲਬ ਗੋਲ ਗੋਲ ਬਣ ਕੇ ਜਿਹੜੇ ਇਹ ਤਿਆਰ ਹੋ ਜਾਂਦੇ। ਤੁਸੀਂ ਕੋਈ ਵੀ ਸ਼ੇਪ ਦੇ ਬਣਾ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਇੱਦਾਂ ਦੇ ਬਣਾਉਣੇ, ਪਰ ਫੇਮਸ ਇੱਦਾਂ ਦੇ ਹੀ ਆ ਇਹ Murukku ਆ ਜਿਹੜੇ। ਇਹ ਤੁਸੀਂ ਕਿਤੋਂ ਬਾਹਰੋਂ ਖਰੀਦੋਗੇ ਤਾਂ ਉਹ ਇੱਦਾਂ ਦੀ ਸ਼ੇਪ ਦੇ ਹੀ ਬਣਾਏ ਵੀ ਹੁੰਦੇ ਨੇ। ਦੇਖੋ ਜੀ ਤੁਸੀਂ, ਮੈਂ ਚਾਰ ਪੰਜ ਬਣਾ ਕੇ ਤਿਆਰ ਕਰ ਲਏ। ਫਿਰ ਈਜ਼ੀਲੀ ਮਤਲਬ ਇਹ ਚਾਕੂ ਵਗੈਰਾ ਦੀ ਸਹਾਇਤਾ ਨਾਲ ਚੱਕ ਹੋ ਜਾਂਦੇ ਆ ਇਹ। ਤੇ ਆਪਾਂ ਇਹਨੂੰ ਤੇਲ ਨੂੰ ਗਰਮ ਕਰਕੇ ਤੇਲ ਦੇ ਵਿੱਚ ਇਹਨਾਂ ਨੂੰ ਹਲਕੇ ਹਲਕੇ ਛੱਡ ਦੇਵਾਂਗੇ, ਬਿਲਕੁਲ ਹਲਕੇ ਜਿਹੇ ਹੱਥ ਨਾਲ। ਚਲੋ ਜੀ, ਐਦਾਂ ਤੇ ਐਦਾਂ ਆਪਾਂ ਸਾਰੇ ਹੌਲੀ ਹੌਲੀ ਚੱਕ ਕੇ ਜਿਹੜੇ ਇਹਦੇ ਵਿੱਚ ਆ ਇਹ ਪਾ ਲਵਾਂਗੇ। ਇਹਨਾਂ ਨੂੰ ਕਰ ਲਵਾਂਗੇ ਫਰਾਈ ਚੰਗੀ ਤਰ੍ਹਾਂ ਨਾਲ। ਬਹੁਤੇ ਜ਼ਿਆਦਾ ਉਹਨਾਂ ਨੂੰ ਆਪਾਂ ਗੋਲਡਨ ਨਹੀਂ ਕਰਨਾ, ਹਲਕੇ ਜਿਹੇ ਗੋਲਡਨ ਰੱਖਣਾ, ਫਿਰ ਉਹਦਾ ਟੇਸਟ ਥੋੜਾ ਜਿਹਾ ਅਲੱਗ ਜਿਹਾ ਹੀ ਆਉਂਦਾ। ਠੀਕ ਮਤਲਬ ਇੱਕ ਬਰਾਬਰ ਭੁੰਨਣੇ ਆ, ਮਤਲਬ ਜਿੱਦਾਂ ਆਪਾਂ ਕਹਿ ਲਓ ਹਿਸਾਬ ਦੇ। ਤੇ ਆਹ ਦੇਖੋ ਤੁਸੀਂ, ਇਹ ਬਣ ਕੇ ਜਿਹੜੇ ਆਪਣੇ ਤਿਆਰ ਹੈ Murukku. ਇਹ ਦੇਖੋ ਜੀ, ਮੈਂ ਅੱਗੇ ਫੇਰ ਇਹਨਾਂ ਨੂੰ ਬਣਾ ਲੈਂਦੀ ਹਾਂ ਥੋੜੇ ਜਿਹੇ ਹੋਰ। ਦੇਖੋ ਤੁਸੀਂ, ਐਦਾਂ ਆਪਾਂ ਇਹਨੂੰ ਪ੍ਰੈਸ ਕਰਕੇ ਤੇ ਆਲੇ ਦੁਆਲੇ ਨੂੰ ਘੁਮਾ ਲਵਾਂਗੇ ਚੰਗੀ ਤਰ੍ਹਾਂ। ਬਣਾ ਕੇ ਮੈਂ ਹੋਰ ਕਰ ਲਿੱਤੇ ਸੀਗੇ ਤਿਆਰ ਕਈ। ਤਾਂ ਅਸੀਂ ਥੋੜੀ ਦੇਰ ਫਰਾਈ ਕਰਾਂਗੇ ਇਹਨੂੰ, ਫਿਰ ਆਪਾਂ ਹਲਕੇ ਜਿਹੇ ਗੋਲਡਨ ਹੋ ਜੂਗੇ ਜਦੋਂ, ਉਦੋਂ ਹੀ ਕੱਢ ਲਵਾਂਗੇ, ਜ਼ਿਆਦਾ ਗੋਲਡਨ ਨਹੀਂ ਕਰੂੰਗੇ। ਦੇਖੋ ਜੀ ਤੁਸੀਂ, ਬਹੁਤ ਈਜ਼ੀਲੀ ਜਿਹੜੇ ਬਣ ਕੇ ਤਿਆਰ ਹੋ ਜਾਂਦੇ ਨੇ, ਟੇਸਟੀ ਲੱਗਦੇ ਨੇ ਬਹੁਤ। ਚਾਹ ਵਗੈਰਾ ਦੇ ਨਾਲ ਤੁਸੀਂ, ਕੌਫੀ ਵਗੈਰਾ ਦੇ ਨਾਲ ਖਾ ਸਕਦੇ ਹੋ। ਕੋਈ ਗੈਸਟ ਆਉਂਦਾ ਘਰੇ, ਉਹਨਾਂ ਨੂੰ ਵੀ ਸਰਵ ਕਰ ਸਕਦੇ ਹੋ, ਬੱਚਿਆਂ ਨੂੰ ਟਿਫਨ 'ਚ ਵੀ ਦੇ ਸਕਦੇ ਹੋ। ਸਾਰੇ ਜਣੇ ਬਣਾ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਇਹ ਸਾਊਥ ਇੰਡੀਅਨ ਮਤਲਬ ਸਨੈਕਸ ਹੈ, ਰੈਸਪੀ ਹੈ। ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।